ਸੁਣ ਕਹਿੰਦਾ ਅੱਜ ਜਾਂ ਤੂੰ ਹੱਨੀ ਜਾ ਮੈਂ ਹੰਨੀ ਉਹ ਇਹੀ ਹ ਕੋ 3:00 ਵੇ ਜਾ ਕਿ ਨਾ 3:30 ਵੇ ਮੇ ਫੋਨ ਚ ਹੀ ਹੋਏਗਾ ਟਾਈਮ ਇਹੀ ਕਿ 9:00 ਵਜੇ ਫੋਨ ਆਇਆ ਤੇ ਕੁੜੀ ਠੀਕ ਠਾਕ ਹਸਤੀ ਬੋਲੀ ਮੇਰੇ ਨਾਲ ਉਸ ਤੋਂ ਬਾਅਦ ਕੁੜੀ ਨੇ ਫੋਨ ਕੱਟ ਦਿੱਤਾ ਦੰਦਾ ਬਦਮਾਸ਼ ਨਿਕਲੇ ਆਏ ਮਾਰ ਨਹੀਂ ਸਕਦਾ ਸਾਨੂੰ ਖਤਰਾ ਹੈ ਇਹ ਆਪਣੀ ਛੋੜੀ ਇਹ ਬੋਲਣ ਦੇ ਕਿ ਮੈਂ ਜਾਂ ਤੇ ਨੂੰਨ ਛੜਨਾ ਜਾਂ ਮੈਂ ਮਰ ਜਾਣਾ ਮੈਂ ਉਹਨੂੰ ਵੀ ਇੱਕ ਚੇਤਾਵਨੀ ਦੇ ਰਿਹਾ ਹਾਂ ਕਿ ਬੰਦੇ ਦਾ ਪੁੱਤ ਬਣ ਕੇ ਆਪਣੇ ਆਪ ਨੂੰ ਸੈਂਡਰ ਕਰਦੇ ਚਲੋ ਮੇਰੇ ਤੋਂ ਬਾਅਦ ਕੁੜੀ ਕਹਿਣ ਲੱਗੀ ਜੀ ਮੰਮੀ ਇਦਾਂ ਹੀ ਆ ਗੰਦੀ ਮੈਂ ਕਿ ਇਟ ਲੈਂ ਨਹੀਂ ਗਈ ਕਹਿੰਦੀ ਇਟ ਲੈਂ ਨਹੀਂ ਗਈ ਵੀ ਲੜੇ ਕਰਦਾ ਹੈ ਮੈਂ ਕਿ ਲੜੇ ਕਰਨ ਨੂੰ ਰੋਟੀ ਪਣ ਨਹੀਂ ਖਾਦਾ ਕਹਿੰਦੀ ਨਹੀਂ ਮੈਂ ਕਿ ਬਣਾ ਤੇ ਖਾਓ ਤੇ ਇਟ ਲਿਆਓ ਤੇ ਇਟ ਹੈ ਨਹੀਂ ਇੰਨੀ ਗੱਲ ਕਹਿਣ ਤੋਂ ਬਾਅਦ ਫੇਰ ਇਹਨੇ ਫੋਨ ਕੱਟ ਦਿੱਤਾ ਮੇਰੇ ਪੈਸੇ ਖਤਮ ਹੋ ਗਏ ਮੈਂ ਇਹਨੂੰ ਫੋਨ ਨਹੀਂ ਕਰ ਪਾਈ ਫੇਰ ਇਹਨ ਕੋਈ 11 ਵਜੇ ਸਾਢੇ 12 ਬਤਨ ਕਿੰਨਾ ਕਿੰਨਾ ਕ ਟਾਈਮ ਇੰਨਾ ਕੀ ਹਾ ਕੀਤਾ ਕਹਿੰਦੀ ਮੰਮੀ ਲੜੇ ਕਰਦਾ ਇਹ ਤੇ ਉਹਨ ਕੀਤੀ ਸੀ ਉਹਨੂੰ ਜਾਣ ਨਹੀਂ ਦਿੰਦਾ ਕਿਤੇ ਵੀ ਨੌਕਰੀ ਪੈਸੇ ਵਾਸਤੇ ਉਹਨੇ ਬਹੁਤ ਜ਼ੋਰ ਪਾਇਆ ਵੀ ਮੈਂ ਕਿਤੇ ਲੱਗ ਜੰਨੀ ਆ ਵੀ ਚਲ ਹਾਂਜੀ ਕੀ ਮੰਗ ਕਰਦੇ ਪੁਲਿਸ ਤੋਂ ਮੰਗ ਮੈਂ ਇਹ ਕਰਨੀ ਚਾਹੁੰਨੀ ਆ ਵੀ ਪੁਲਿਸ ਦੀ ਪੂਰੀ ਉਹਨੂੰ ਕਵਰ ਕਰੇ ਆਪਣੇ ਉਹਦੇ ਵਿੱਚ ਲਵੇ ਤੇ ਮੈਨੂੰ ਮੈਂ ਬਾਹਰ ਅੰਦਰ ਵੀ ਜਾਣਾ ਹੈ ਹੁਣ ਕੋਟਕਚਰੀਆਂ ਤੇ ਵੀ ਜਾਂ ਮੈਂ ਘਰ ਵੀ ਇਕੱਲੀ ਰਹਿਣੀ ਆ ਥੋੜਾ ਜਿਹਾ ਜਦੋਂ ਮਤਲਬ ਜਦੋਂ ਵਿਆਹ ਹੋਇਆ ਉਸ ਤੋਂ ਬਾਅਦ ਇਹਦਾ ਨਾ ਸਾਲ ਦੇ ਵਿੱਚ ਵਿੱਚ ਹੀ ਆਪਣਾ ਥੋੜਾ ਰੰਗ ਦਿਖਾਉਣਾ ਸ਼ੁਰੂ ਕਰਤਾ ਹੀ ਆ ਇਹਦਾ ਮਾਰਕਟਾਈਂਗ ਕਰਨੀ ਜਾਂ ਫਿਰ ਇਦਾਂ ਕਰਨਾ ਤੇ ਕੁੜੀ ਥੋੜੀ ਤੰਗ ਹੋ ਗਈ ਦੀ ਇਹਨਾਂ ਦੇ ਪਹਿਲਾਂ ਵੀ ਲੇਕਿਨ ਜਦੋਂ ਸਾਲ ਹੋਇਆ ਬੱਚਾ ਵੀ ਹੋਇਆ ਮੁੰਡਾ ਮੁੰਡਾ ਵੀ ਉਸ ਤੋਂ ਬਾਅਦ ਇਹਦਾ ਪਤਾ ਲੱਗੇ ਗਿਆ ਐਕਸਟਰਾ ਫੇਅਰ ਵੀ ਕਰਦਾ ਹੈ ਕੁੜੀਆਂ ਨਾਲ ਗੱਲਾਂ ਬਾਤਾਂ ਕਰਦਾ ਹੈ ਸ਼ਰਾਬਾਂ ਪੀਂਦਾ ਹੈ ਤੇ ਇਹਨਾਂ ਨੇ ਫਿਰ ਆਪਣਾ ਇਹ ਪਹਿਲਾਂ ਨਾਨਾਂਤੂ ਰਹਿੰਦਾ ਹੀ ਉੱਥੇ ਆਪਣੇ ਨਾਨਾਂ ਵੀ ਮਾਰਦੀ ਕੁਟਦੀ ਸੀ ਇਹਨਾਂ ਨੂੰ ਉੱਥੇ ਕੁੜੀ ਵੀ ਉਸ ਟਾਈਮ ਕੁਵਾਰੀ ਸੀ ਉਹ ਵੀ ਮਾਰਦੀ ਕੁਟਦੀ ਸੀ ਤੇ ਇਹ ਕੁੜੀ ਜਿਆਦਾ ਪਰੇਸ਼ਾਨ ਨਹੀਂ ਫਿਰ ਇਹਨਾਂ ਨੇ ਉੱਥੋਂ ਕੁਆਰਟਰ ਸ਼ਿਫਟ ਕਰਕੇ ਹਜਪੁਰ ਆ ਗਏ ਇੱਥੇ ਆ ਕੇ ਨੇ ਹੋਰ ਜਿਆਦਾ ਤੰਗ ਕਰਨਾ ਸ਼ੁਰੂ ਕਰਤਾ ਕੁੜੀ ਨੂੰ ਮਾਰਨਾ ਕੁੱਟਣਾ ਸ਼ਰਾਬ ਪੀ ਕੇ ਜਾਂ ਕੁੜੀਆਂ ਨਾਲ ਘੁੰਮਣਾ ਫਿਰਨਾ ਬਾਹਰ ਹੀ ਰਹਿਣਾ ਕੁੜੀ ਨੂੰ ਬੁਲਾਣਾ ਚਲਾਣਾ ਨਹੀਂ ਸੁਸਾਇਟੀ ਜੀ 11 ਤਰੀਕ ਨੂੰ ਕੀਤਾ 11 10 ਨੂੰ ਕੀਤਾ ਤੇ ਉਸ ਦਿਨ ਵੀ ਉਸ ਦਿਨ ਵੀ ਬਹੁਤ ਮਾਰਕਟਾਈ ਕੀਤੀ ਕੁੜੀ ਹਰ ਨਾ ਪਹਿਲਾਂ 9:30 ਵਜੇ ਤੱਕ ਗੱਲਬਾਤ ਕੀਤੀ ਮੰਮੀ ਨਾਲ ਤੇ ਮੰਮੀ ਨੇ ਬਿਮਾਰੀ ਹੁੰਦੇ ਨਾਲ ਗੱਲਬਾਤ ਕਰਨ ਦੀ ਹਾਲ ਚਾਲ ਪੁੱਛਣ ਦੀ ਉਸ ਟਾਈਮ ਤੇ ਠੀਕ ਠਾਕ ਹੀ ਸਭ ਕੁਝ ਨਹੀਂ ਹੈ ਇਹ ਕਿ 11:30 ਵਜੇ ਤਕਰੀਬਨ ਇਹਨਾਂ ਨੇ ਜੀ ਫਿਰ ਕੁੜੀ ਦਾ ਫੋਨ ਆਇਆ ਕਿ ਮੈਨੂੰ ਮਾਰਦਾ ਕੁੜਦਾ ਪਿਆ ਲਾਸਟ ਕਾਲ ਆਈ ਹੈ ਉਸ ਤੋਂ ਬਾਅਦ 2:30 3:00 ਵਜੇ ਇਹਦੀ ਕਾਲ ਆਈ ਹੈ ਕਿ ਜਿੱਦਾਂ ਕਿ ਜੀ ਅਨੀਤਾ ਨੇ ਫਾਹ ਲੈ ਲਿਆ ਫਾਂਸੀ ਹਸਬੰਡ ਨੇ ਫੋਨ ਕੀਤਾ ਹਾਂਜੀ ਹਸਬੰਡ ਨੇ ਫੋਨ ਕੀਤਾ ਕਿ ਅਨੀਤਾ ਨੇ ਫਾਹ ਲੈ ਲਿਆ ਤੇ ਇਹਨਾਂ ਨੇ ਸਾਡੀ ਪੁਲਿਸ ਆਈ ਹੈ ਜਾਂ ਫਿਰ ਇਹਦਾ ਡਾਕਟਰ ਆਇ ਕਿ ਡਾਟ ਗੋੜੀ ਥੱਲੇ ਤਾਂ ਇਹਨਾਂ ਸਾਡਾ ਵੇਟ ਵੀ ਨਹੀਂ ਕੀਤਾ ਹੁੰਦਾ ਕੋਈ ਇੰਤਿਆਰ ਨਹੀਂ ਕੀਤਾ ਇਹ ਡੈੱਡ ਬੋਡੀ ਲੈ ਕੇ ਮਕੇਰੀਆਂ ਹਸਪੀਟਲ ਐਡਮਿਟ ਕਰਾ ਕੇ ਚੱਲ ਗਏ ਉਸ ਦਿਨ ਤੋਂ ਲੈ ਕੇ ਇਹ ਇਹ ਉਸ ਦਿਨੋਂ ਫਰਾਰ ਚੋ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਨੇ ਇਹ ਕਿਹਾ ਕਿ ਹਾਂ ਕਾਰਵਾਈ ਕਰਦੇ ਪਏ ਲੇਕਿਨ ਕੋਈ ਕਾਰਵਾਈ ਨਹੀਂ ਕੀਤੀ ਗਈ ਬੰਦੇ ਨੇ ਬਾਰੂ-ਬਾਰੀ ਆਪਣੀ ਬੇਲ ਵਸਤੂ ਵੀ ਅਪਲਾਈ ਕਰ ਦਿੱਤਾ ਹੀ ਆ ਤੇ ਬੇਲ ਨੂੰ ਜੱਜ ਨੇ ਦਿੱਤੀ ਵੀ ਨਹੀਂ ਹੈ ਤੇ ਬੇਲ ਉਹਦੀ ਕੈਨਸਲ ਹੋ ਗਈ ਹੈ ਤੇ ਹੁਣ ਉਹ ਬੰਦਾ ਫੇਰ 도ੜਿਆ ਹੈ ਹਾਲ ਤੱਕ ਪੁਲਿਸ ਕੋਈ ਕਾਰਵਾਈ ਕਰ ਰਹੀ ਮੇਰਾ ਇਹ ਹੈ ਕਿ ਮੈਂ ਆਰਮੀ ਪਰਸਨ ਆ ਜੀ ਮੈਂ ਕੱਲ ਜਾ ਰਹੇ ਹਾਂ ਮੇਰੇ ਮੰਮੀ ਪਾਪਾ ਗੱਲੇ ਘਰ ਰਹਿੰਦੇ ਆ ਇਦਾਂ ਹੋਵੇ ਕਿ ਕੱਲ ਨੂੰ ਜੋ ਫਰਾਰ ਚੱਲਦਾ ਪਿਆ ਕੱਲ ਨੂੰ ਮੰਮੀ ਦੇ ਨਾਮ ਤੇ ਕਿਸ ਚੱਲਦਾ ਵੇ ਮੰਮੀ ਨੂੰ ਨੁਕਸਾਨ ਕਰੇਗਾ ਜਗਾ ਕਿ ਇਹ ਪੁਲਿਸ ਦੀ ਨੰਦਾਇਕੀ ਹੈ ਜਾਂ ਉਹ ਬੜਾ ਵੱਡਾ ਕ੍ਰਾਈਮਿਨਲ ਆ ਜਿਹੜਾ ਪੁਲਿਸ ਦੇ ਕਾਬੂ ਹੀ ਨਹੀਂ ਆ ਰਿਹਾ ਜੋ ਚੀਜ਼ਾਂ ਦੀਆਂ ਕਿ ਉਹ ਇੱਕ ਐਕਸਪਰਟ ਕ੍ਰਾਈਮਿਨਲ ਹੋ ਸਕਦਾ ਹੈ ਉਹ ਕਿ ਬੜਾ ਉਹਨੂੰ ਤਜਰਬਾ ਹੈ ਇਸ ਚੀਜ਼ ਦਾ ਤੇ ਉਹ ਪਰਿਵਾਰ ਨੂੰ ਹੋਰ ਟੌਰਚਰ ਕਰ ਰਿਹਾ ਜਦੋਂ ਉਹਨੂੰ ਸਰੈਂਡਰ ਕਰਨਾ ਚਾਹੀਦਾ ਸੀ ਉਹਦੇ ਬੱਚੇ ਆ ਇਥੋਂ ਸਿੱਧਾ ਸਾਫ਼ ਨਜ਼ਰ ਆ ਰਿਹਾ ਕਿ ਬੰਦਾ ਆਉਦੀ ਸੋਚ ਘਟੀਆ ਸੀ ਜਿਹੜਾ ਆਪਣੇ ਬੱਚਿਆਂ ਵੱਲ ਨਹੀਂ ਦੇਖ ਰਿਆ ਉਹ ਇਹਨਾਂ ਕੋਲ ਆਂਦਾ ਮਾਫੀ ਮੰਗਦਾ ਅਰੈਸਟ ਹੋ ਜਾਂਦਾ ਕੀ ਹੋਣ ਲੱਗਾ ਸੀ ਤੋਂ ਉਹਨਾਂ ਇਦਾਂ ਨਹੀਂ ਕੀਤਾ ਜਿਹਦੇ ਕਰਕੇ ਪਰਿਵਾਰ ਚ ਹੋਰ ਲੋਕ ਦੇ ਪ੍ਰਤੀ ਨਫ਼ਰਤ ਪੈਦਾ ਹੋਈ ਹੈ ਸਮਾਜ ਵਿੱਚ ਨਫ਼ਰਤ ਪੈਦਾ ਹੋਈ ਹੈ ਤੋਂ ਮਾਨਯੋਗ ਡਿਪਟੀ ਸਾਹਿਬ ਨੂੰ ਬੇਨਤੀ ਹੈ ਬੜੇ ਕਾਬਿਲ ਆਫੀਸਰ ਹੈ ਸਾਡੇ ਤੇ ਐਸ ਐਚਓ ਜੀ ਉਹਨਾਂ ਨੇ ਜਿਹੜੀ ਕਾਰਵਾਈ ਕੀਤੀ ਹੈ ਅਰੈਸਟ ਕਿਉਂ ਨਹੀਂ ਕੀਤਾ ਉਹਦਾ ਜਵਾਬ ਦੇਣਾ ਪੈਣਾ ਹੈ ਤੋਂ ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਤੋਂ ਮੈਨੂੰ ਸ਼ੱਕ ਹੋ ਰਿਹਾ ਹੈ ਪੁਲਿਸ ਤੇ ਵੀ ਕਿ ਕਿਤਨਾ ਕਿਤੇ ਕੋਈ ਮਿਲੀ ਭਗਤ ਹੈ ਜਿਹੜਾ ਬੰਦਾ ਅਜੇ ਤੱਕ ਅਰੈਸਟ ਨਹੀਂ ਕੀਤਾ ਤੇ ਮੇਰੀ ਪਿੰਡ ਪੰਚਾਇਤ ਵੱਲੋਂ ਵੀ ਇਲਾਕੇ ਦੀਆਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਹੈ ਅਗਰ ਪੁਲਿਸ ਉਹਨੂੰ ਅਰੈਸਟ ਨਹੀਂ ਕਰਦੀ ਤੇ ਸਾਨੂੰ ਸਾਰਿਆਂ ਨੂੰ ਇਸ ਪਰਿਵਾਰ ਦੇ ਨਾਲ ਖੜੇ ਹੋਣ ਦੀ ਲੋੜ ਹੈ ਅ ਸਰ ਇੱਕ ਨਾ ਆਪਣੇ ਅਨੀਤਾ ਦੇਵੀ ਵਾਈਫ ਆਫ ਮੁਕੇਸ਼ ਕੁਮਾਰ ਇਹ ਤਾਂ ਸਰਕਾਰੀ ਕੁਆਟਰਾਂ 'ਚ ਰਹਿੰਦੇ ਸੀ ਤੇ ਉਹਦਾ ਪਤੀ ਜਿਹੜਾ ਮੁਕੇਸ਼ ਕੁਮਾਰ ਉਹ ਸ਼ਰਾਬੂ ਪੀ ਕੇ ਉਹਨੂੰ ਕਾਫੀ ਤੱਕ ਪਰੇਸ਼ਾਨ ਕਰਦਾ ਸੀ ਜਿਸ ਜੇਰ ਤੋਂ ਤੱਕ ਪਰੇਸ਼ਾਨ ਹੋ ਕੇ ਆਪਣੀ ਫਾਹ ਲੈ ਕੇ ਜੀਵਨ ਲੀਲਾ ਸਮਾਪਤ ਕਰ ਲਈ ਸੀ ਦੋਸ਼ੀ ਦੇ ਖਿਲਾਫ 78/25 ਮੁਕਤਮਾ ਦਰਜ ਰਜਿਸਟਰ ਕੀਤਾ ਗਿਆ ਵੈ ਦੋਸ਼ੀ ਨੂੰ ਫੜਨ ਲਈ ਅਲੱਗ-ਅਲੱਗ ਜਗ੍ਹਾ ਤੇ ਰੇਡ ਕੀਤੀ ਜਾ ਰਹੀ ਹੈ ਸਾਨੂੰ ਵੀ ਪੱਲਗਾ ਵੀ ਉਹਦੀ ਰਸਈ ਹਿਮਾਚਲ ਜਾ ਉੱਥੇ ਵੀ ਰੇਡ ਕੀਤੀ ਜਾ ਰਹੀ ਹੈ ਤੇ ਇਸ ਨੇ ਬਾਰੋ-ਬਾਰ ਆਪਣੀ ਛਾਸਰ ਗੁੱਟ ਬੇਲ ਲਗਾਈ ਸੀ ਉਹ ਵੀ ਪੁਲਿਸ ਨੇ ਅਹੀਂ ਰਿਜੈਕਟ ਕਰਾ ਦਿੱਤੀ ਹੈ ਤੇ ਅਸੀਂ ਪੂਰਾ ਜ਼ੋਰ ਕੋਸ਼ਿਸ਼ ਕਰਨ ਇਹਨੂੰ ਕਾਬੂ ਕਰ ਲਈ ਰੇਡ ਸਾਡ ਜਾਰੀ ਰਹੇਗੀ